ਨੰਬਰ ਇੱਕ, ਮੇਥੀ ਦਾਣੇ ਦਾ ਪਾਊਡਰ ਸ਼ੈਂਪੂ ਵਿੱਚ ਮਿਲਾ ਕੇ ਵਾਲ ਧੋਣ ਨਾਲ ਸਕੈਲਪ ਸਾਫ਼ ਰਹਿੰਦਾ ਹੈ ਅਤੇ ਗਰੋਥ ਵਧਾਉਣ ਵਿੱਚ ਬਹੁਤ ਫਾਇਦਾ ਹੁੰਦਾ ਹੈ। ਨੰਬਰ ਦੋ, ਸਵੇਰੇ ਦੁੱਧ ਉਬਲਣ ਤੋਂ ਬਾਅਦ ਉਸ ਵਿੱਚ ਚੌਲਾਂ ਦੇ ਦੋ ਦਾਣੇ ਪਾ ਦਿਓ, ਦੁੱਧ ਰਾਤ ਭਰ ਖਰਾਬ ਨਹੀਂ ਹੋਵੇਗਾ। ਨੰਬਰ ਤਿੰਨ, ਜੇਕਰ ਤੁਹਾਡੇ ਪੈਰਾਂ ਜਾਂ ਹੱਥਾਂ ਦੇ ਵਾਲ ਟੁੱਟਦੇ ਹਨ ਤਾਂ ਉਸ ਵਿੱਚ ਜ਼ਖਮ ਹੋ ਜਾਵੇ ਤਾਂ ਪਿੱਪਲ ਬਹੁਤ ਉਪਯੋਗੀ ਹੈ। ਵਾਲ ਟੁੱਟਣ ਤੋਂ ਬਾਅਦ ਪਿੱਪਲ ਦਾ ਦੁੱਧ ਲਗਾਉਣ ਨਾਲ ਜ਼ਖਮ ਜਲਦੀ ਠੀਕ ਹੋ ਜਾਂਦਾ ਹੈ। ਨੰਬਰ ਚਾਰ, ਬਾਸੀ ਮੂੰਹ ਅਦਰਕ ਦੀ ਖੁਸ਼ਬੂ ਸੁੰਘਣ ਨਾਲ ਕਬਜ਼ ਦੀ ਬਿਮਾਰੀ ਹੋਣ ਦਾ ਡਰ ਨਹੀਂ ਰਹਿੰਦਾ। ਨੰਬਰ ਪੰਜ, ਜੇਕਰ ਰੋਜ਼ਾਨਾ ਬੁਰੇ ਸੁਪਨੇ ਆਉਂਦੇ ਹਨ ਤਾਂ ਘਰ ਵਿੱਚ ਲੜਾਈ ਹੋਣ ਅਤੇ ਘਰ ਵਿੱਚ ਕਿਸੇ ਇਨਸਾਨ ਉੱਤੇ ਮੁਸੀਬਤ ਆਉਣ ਦਾ ਸਮਾਚਾਰ ਹੁੰਦਾ ਹੈ। ਨੰਬਰ ਛੇ, ਬਦਾਮ ਦਾ ਤੇਲ ਧੁੰਨੀ ਵਿੱਚ ਪਾਉਣ ਨਾਲ ਪੇਟ ਹੌਲੀ-ਹੌਲੀ ਘੱਟ ਹੋਣ ਲੱਗ ਜਾਂਦਾ ਹੈ। ਨੰਬਰ ਸੱਤ, ਜੇਕਰ ਤੁਸੀਂ ਬਹੁਤ ਜਲਦ ਅਮੀਰ ਬਣਨਾ ਚਾਹੁੰਦੇ ਹੋ ਤਾਂ ਸਵੇਰੇ ਉੱਠ ਕੇ ਪੰਛੀਆਂ ਨੂੰ ਪੀਣ ਲਈ ਤਾਜ਼ਾ ਪਾਣੀ ਰੱਖ ਦਿਆ ਕਰੋ। ਨੰਬਰ ਅੱਠ, ਜੋ ਲੋਕ ਰੋਜ਼ਾਨਾ ਦਹੀਂ ਦਾ ਸੇਵਨ ਕਰਦੇ ਹਨ, ਉਹਨਾਂ ਨੂੰ ਪਿਸ਼ਾਬ ਦੀ ਇਨਫੈਕਸ਼ਨ ਨਹੀਂ ਹੋਵੇਗੀ। ਨੰਬਰ ਨੌ, ਚਿਹਰੇ 'ਤੇ ਦਾਗ ਧੱਬੇ ਜਾਂ ਝੁਰੜੀਆਂ ਹੋਣ ਤਾਂ ਥੋੜ੍ਹਾ ਜਿਹਾ ਬੇਸਣ ਵਿੱਚ ਥੋੜ੍ਹੀ ਜਿਹੀ ਮਲਾਈ ਅਤੇ ਦੋ ਚਮਚ ਨਿੰਬੂ ਦਾ ਰਸ ਪਾ ਕੇ ਚੰਗੀ ਤਰ੍ਹਾਂ ਮਿਲਾ ਲਓ ਅਤੇ ਇਸ ਮਿਸ਼ਰਣ ਨੂੰ ਅੱਧੇ ਘੰਟੇ ਦੇ ਲਈ ਚਿਹਰੇ 'ਤੇ ਲਗਾ ਕੇ ਰੱਖੋ। ਫਿਰ ਇਸ ਚਿਹਰੇ ਨੂੰ ਧੋ ਲਓ ਅਤੇ ਚਿਹਰੇ ਦੀ ਖੁਸ਼ਕੀ ਦੂਰ ਹੋ ਜਾਵੇਗੀ ਅਤੇ ਝੁਰੜੀਆਂ ਸਾਫ਼ ਹੋ ਜਾਣਗੀਆਂ, ਚਿਹਰੇ 'ਤੇ ਚਮਕ ਵੀ ਆਵੇਗੀ। ਨੰਬਰ ਦਸ, ਜੇਕਰ ਪਿਸ਼ਾਬ ਕਰਦੇ ਵਕਤ ਜਲਨ ਮਹਿਸੂਸ ਹੋਵੇ ਤਾਂ ਤੁਹਾਨੂੰ ਰੋਜ਼ਾਨਾ ਲੱਸੀ ਪੀਣੀ ਚਾਹੀਦੀ ਹੈ। ਨੰਬਰ ਗਿਆਰਾਂ, ਦੇਸੀ ਘਿਓ ਇਸਤੇਮਾਲ ਕਰਨ ਨਾਲ ਤੁਹਾਡਾ ਸਰੀਰ ਤਾਕਤਵਰ ਅਤੇ ਮਜ਼ਬੂਤ ਹੋ ਜਾਂਦਾ ਹੈ ਅਤੇ ਜਿਸਮ ਦਾ ਦਰਦ ਵੀ ਦੂਰ ਹੋ ਜਾਂਦਾ ਹੈ। ਨੰਬਰ ਬਾਰਾਂ, ਪਿਆਜ਼ ਦੀ ਖੁਸ਼ਬੂ ਸੁੰਘਣ ਨਾਲ ਦਿਲ ਮਜ਼ਬੂਤ ਹੁੰਦਾ ਹੈ। ਨੰਬਰ ਤੇਰਾਂ, ਰਾਤ ਅਤੇ ਦੁਪਹਿਰ ਦੇ ਖਾਣੇ ਤੋਂ ਬਾਅਦ ਇੱਕ ਲਸਣ ਦੀ ਕਲੀ ਖਾਓ, ਵਜ਼ਨ ਤੇਜ਼ੀ ਨਾਲ ਘੱਟ ਹੋਣ ਲੱਗ ਜਾਵੇਗਾ। ਨੰਬਰ ਚੌਦਾਂ, ਸਰੀਰ ਦੀ ਗਰਮੀ ਤੋਂ ਰਾਹਤ ਪਾਉਣ ਲਈ ਸੂਤ ਦਾ ਸ਼ਰਬਤ ਪੀ ਲਿਆ ਕਰੋ। ਨੰਬਰ ਪੰਦਰਾਂ, ਵਾਲਾਂ ਵਿੱਚ ਸੂਰਜਮੁਖੀ ਦੇ ਤੇਲ ਦੀ ਮਾਲਿਸ਼ ਕਰਨ ਨਾਲ ਵਾਲ ਮੁਲਾਇਮ ਅਤੇ ਸਿਲਕੀ ਹੋ ਜਾਂਦੇ ਹਨ। ਨੰਬਰ ਸੋਲਾਂ, ਜੇਕਰ ਲੂਜ਼ ਮੋਸ਼ਨ ਹੋਣ ਤਾਂ ਪੰਜ ਗ੍ਰਾਮ ਬਾਬੂਲ ਦੀ ਭਭੂਤੀ ਇੱਕ ਕੱਪ ਦਹੀਂ ਦੇ ਨਾਲ ਲਓ। ਨੰਬਰ ਸਤਾਰਾਂ, ਹਰੀ ਚਾਹ ਮਸੂੜਿਆਂ ਨੂੰ ਮਜ਼ਬੂਤ ਕਰਦੀ ਹੈ। ਨੰਬਰ ਅਠਾਰਾਂ, ਖਜੂਰ ਖਾਣ ਤੋਂ ਬਾਅਦ ਤੁਰੰਤ ਪਾਣੀ ਨਹੀਂ ਪੀਣਾ ਚਾਹੀਦਾ, ਇਸ ਨਾਲ ਤੁਹਾਡਾ ਹਾਜ਼ਮਾ ਖਰਾਬ ਹੋ ਸਕਦਾ ਹੈ। ਨੰਬਰ ਉੱਨੀ, ਖੂਨੀ ਬਵਾਸੀਰ ਦੇ ਇਲਾਜ ਵਿੱਚ ਖੂਨ ਨੂੰ ਰੋਕਣ ਦੇ ਲਈ ਦਸ ਗ੍ਰਾਮ ਤੋਂ ਬਾਰਾਂ ਗ੍ਰਾਮ ਧੋਤੇ ਹੋਏ ਕਾਲੇ ਤਿਲ ਨੂੰ ਘਰ ਵਿੱਚ ਬਣਾਇਆ ਹੋਇਆ ਤਾਜ਼ਾ ਮੱਖਣ ਦੇ ਨਾਲ ਖਾਓ। ਇਸ ਨੂੰ ਸੇਵਨ ਕਰਨ ਨਾਲ ਬਵਾਸੀਰ ਵਿੱਚ ਖੂਨ ਦਾ ਆਉਣਾ ਬੰਦ ਹੋ ਜਾਂਦਾ ਹੈ। ਨੰਬਰ ਵੀਹ, ਰਾਤ ਨੂੰ ਸੌਣ ਤੋਂ ਪਹਿਲਾਂ ਅੱਧਾ ਚਮਚ ਸੁੱਕਾ ਧਨੀਆ ਪਾਣੀ ਵਿੱਚ ਭਿਉਂ ਦਿਓ ਅਤੇ ਸਵੇਰੇ ਉੱਠ ਕੇ ਇਸ ਨੂੰ ਪਾਣੀ ਛਾਣ ਕੇ ਪੀਓ। ਇਸ ਨਾਲ ਪੀਰੀਅਡ ਦੀ ਸਮੱਸਿਆ ਦੂਰ ਹੋ ਜਾਂਦੀ ਹੈ ਅਤੇ ਪੇਟ ਅਤੇ ਕਬਜ਼ ਦੀ ਸਮੱਸਿਆ ਵੀ ਦੂਰ ਹੋ ਜਾਵੇਗੀ। ਨੰਬਰ ਇੱਕੀ, ਤਾਂਬੇ ਦੇ ਬਰਤਨ ਵਿੱਚ ਕਦੇ ਵੀ ਤੁਹਾਨੂੰ ਘਿਓ ਨਹੀਂ ਰੱਖਣਾ ਚਾਹੀਦਾ। ਨੰਬਰ ਬਾਈ, ਸਿਰ ਵਿੱਚ ਦਰਦ ਹੋਵੇ ਜਾਂ ਚੱਕਰ ਆਉਣ ਲੱਗ ਜਾਣ ਤਾਂ ਫੌਰਨ ਥੋੜ੍ਹਾ ਜਿਹਾ ਸਫੇਦ ਜੀਰਾ ਮੂੰਹ ਵਿੱਚ ਪਾ ਲਓ, ਦਰਦ ਕਿਹੋ ਜਿਹਾ ਵੀ ਹੋਵੇ ਖਤਮ ਹੋ ਜਾਵੇਗਾ। ਨੰਬਰ ਤੇਈ, ਜੇਕਰ ਤੁਹਾਨੂੰ ਥਕਾਵਟ ਮਹਿਸੂਸ ਹੋਣ ਲੱਗੇ ਤਾਂ ਥੋੜ੍ਹਾ ਜਿਹਾ ਗੁੜ ਖਾ ਲਓ, ਤੁਹਾਡੇ ਸਰੀਰ ਨੂੰ ਐਨਰਜੀ ਦੇਵੇਗਾ। ਨੰਬਰ ਚੌਵੀ, ਗੁੜ ਨੂੰ ਗਰਮ ਕਰਕੇ ਧੁੰਨੀ ਵਿੱਚ ਮਸਲਣ ਨਾਲ ਪੇਟ ਦਾ ਦਰਦ ਖਤਮ ਹੋ ਜਾਂਦਾ ਹੈ। ਨੰਬਰ ਪੱਚੀ, ਪਾਣੀ ਦੇ ਵਿੱਚ ਨਿੰਬੂ ਨਿਚੋੜ ਕੇ ਨਹਾਉਣ ਦੇ ਨਾਲ ਤੁਹਾਡੀ ਸਕਿਨ ਚਮਕਦਾਰ ਅਤੇ ਮੁਲਾਇਮ ਹੋ ਜਾਵੇਗੀ। ਨੰਬਰ ਛੱਬੀ, ਕਾਲੇ ਖਜੂਰ ਖਾਣ ਦੇ ਨਾਲ ਕਮਰ ਮਜ਼ਬੂਤ ਬਣਦੀ ਹੈ ਅਤੇ ਇਸ ਦੇ ਨਾਲ ਕਮਰ ਦਰਦ ਵੀ ਨਹੀਂ ਹੁੰਦਾ। ਨੰਬਰ ਸਤਾਈ, ਜੇਕਰ ਤੁਸੀਂ ਰੋਜ਼ਾਨਾ ਕੱਚਾ ਪਿਆਜ਼ ਖਾਂਦੇ ਹੋ ਤਾਂ ਤੁਹਾਨੂੰ ਕੈਂਸਰ ਕਦੇ ਵੀ ਨਹੀਂ ਹੋ ਸਕਦਾ। ਨੰਬਰ ਅਠਾਈ, ਜੇਕਰ ਤੁਹਾਨੂੰ ਨੀਂਦ ਨਹੀਂ ਆ ਰਹੀ ਤਾਂ ਨਿੰਬੂ ਨੂੰ ਚੱਟ ਲਓ, ਇਸ ਦੇ ਨਾਲ ਨੀਂਦ ਚੰਗੀ ਆਵੇਗੀ। ਨੰਬਰ ਉਨੱਤੀ, ਜਿਨ੍ਹਾਂ ਨੂੰ ਖੱਟੀ ਡਕਾਰ ਆਉਂਦੀਆਂ ਹਨ ਤਾਂ ਚੁਟਕੀ ਭਰ ਜੀਰਾ ਖਾ ਲਓ, ਇਸ ਦੇ ਨਾਲ ਖੱਟੀਆਂ ਡਕਾਰਾਂ ਆਉਣਾ ਬੰਦ ਹੋ ਜਾਵੇਗੀ। ਨੰਬਰ ਤੀਹ, ਸੇਂਧਾ ਨਮਕ ਸਰੀਰ ਦੇ ਦਰਦ ਨੂੰ ਘੱਟ ਕਰ ਦਿੰਦਾ ਹੈ। ਨੰਬਰ ਇਕੱਤੀ, ਜੇਕਰ ਦੰਦਾਂ ਨੂੰ ਕੀੜਾ ਲੱਗ ਜਾਵੇ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਦੰਦਾਂ ਦੇ ਨੀਚੇ ਥੋੜ੍ਹਾ ਜਿਹਾ ਹਿੰਗ ਰੱਖ ਲਓ ਤੇ ਅਤੇ ਕੀੜਾ ਆਪਣੇ ਆਪ ਬਾਹਰ ਨਿਕਲ ਜਾਂਦਾ ਹੈ। ਨੰਬਰ ਬੱਤੀ, ਜਿਨ੍ਹਾਂ ਦੇ ਪੇਟ ਵਿੱਚ ਗੈਸ ਜ਼ਿਆਦਾ ਬਣਦੀ ਹੈ ਉਹਨਾਂ ਨੂੰ ਮੇਥੀ ਦਾਣੇ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ ਤੇਤੀ, ਰਾਤ ਦੇ ਸਮੇਂ ਦਹੀਂ ਨਹੀਂ ਖਾਣਾ ਚਾਹੀਦਾ ਕਿਉਂਕਿ ਇਸ ਦੇ ਨਾਲ ਜੋੜਾਂ ਦੇ ਵਿੱਚ ਦਰਦ, ਠੰਡ, ਜ਼ੁਕਾਮ, ਖਾਂਸੀ ਹੋ ਸਕਦੀ ਹੈ। ਨੰਬਰ ਚੌਂਤੀ, ਖਾਣਾ ਖਾਣ ਦੇ ਤੁਰੰਤ ਬਾਅਦ ਚਾਹ ਨਹੀਂ ਪੀਣੀ ਚਾਹੀਦੀ, ਇਸ ਦੇ ਨਾਲ ਖਾਣਾ ਅੱਛੀ ਤਰ੍ਹਾਂ ਹਜ਼ਮ ਨਹੀਂ ਹੁੰਦਾ। ਨੰਬਰ ਪੈਂਤੀ, ਜੇਕਰ ਤੁਸੀਂ ਦਿਲ ਨੂੰ ਮਜ਼ਬੂਤ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਸੇਬ ਦਾ ਸੇਵਨ ਜ਼ਰੂਰ ਕਰੋ। ਨੰਬਰ ਛੱਤੀ, ਪੈਦਲ ਚੱਲਣ ਤੋਂ ਪਹਿਲਾਂ ਥੋੜ੍ਹਾ ਜਿਹਾ ਪਾਣੀ ਪੀ ਲਿਓ, ਇਸ ਦੇ ਨਾਲ ਕਮਜ਼ੋਰੀ ਨਹੀਂ ਆਉਂਦੀ। ਨੰਬਰ ਸੈਂਤੀ, ਘੱਟ ਬੋਲਣ ਵਾਲਾ ਇਨਸਾਨ ਦਾ ਦਿਮਾਗ ਬਹੁਤ ਤੇਜ਼ ਹੁੰਦਾ ਹੈ। ਨੰਬਰ ਅਠੱਤੀ, ਚਿਹਰੇ 'ਤੇ ਨਾਰੀਅਲ ਦਾ ਤੇਲ ਲਗਾਉਣ ਦੇ ਨਾਲ ਚਿਹਰੇ ਦੇ ਦਾਣੇ ਠੀਕ ਹੋ ਜਾਂਦੇ ਹਨ ਅਤੇ ਚਿਹਰੇ ਦੇ ਉੱਪਰ ਗਲੋ ਵੀ ਆਉਂਦਾ ਹੈ, ਪਰ ਧਿਆਨ ਰੱਖੋ ਜੇਕਰ ਚਿਹਰੇ 'ਤੇ ਨਾਰੀਅਲ ਦਾ ਤੇਲ ਸੂਟ ਕਰਦਾ ਹੈ ਤਾਂ ਹੀ ਲਗਾਓ। ਨੰਬਰ ਉਨਤਾਲੀ, ਮਖਾਣਿਆਂ ਨੂੰ ਕੱਚਾ ਖਾਣ ਦੀ ਬਜਾਏ ਥੋੜ੍ਹਾ ਜਿਹਾ ਘਿਓ ਦੇ ਵਿੱਚ ਫਰਾਈ ਕਰਕੇ ਅਤੇ ਸੇਂਧਾ ਨਮਕ ਮਿਲਾ ਕੇ ਖਾਓ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।